ਭਾਜੀ, ਮੇਰਾ ਨਾਮ ਅੰਗਰੇਜ਼ ਸਿੰਘ, ਪਿੰਡ ਮੂਸਾ ਖੇਲ, ਫਾਦਰ ਨੇਮ ਮਹਿੰਦਰ ਸਿੰਘ ਮੇਰੇ ਡੈਡੀ ਦਾ ਨਾਂ। ਬੀਤੀ ਰਾਤ 2:30 ਵਜੇ ਦੇ ਕਰੀਬ ਸਾਡੇ ਖੇਤਾਂ ਵਿੱਚੋਂ, ਸਾਡੇ ਖੇਤਾਂ ਨਾਲ ਘਰ ਲੱਗਦਾ, ਉਧਰ ਦੀ ਬੈਕ ਸਾਈਡ ਤੋਂ ਇਹ ਬੰਦੇ ਆਏ ਆ, ਜਿਹੜੇ ਸਾਡੇ ਕੰਧ ਟੱਪ ਕੇ, ਗਰਿੱਲ ਨੂੰ ਤੋੜ ਕੇ ਸਾਡੇ ਅੰਦਰ ਆਏ। ਅੰਦਰ ਆ ਕੇ ਉਹਨਾਂ ਨੇ ਅਲਮਾਰੀਆਂ ਫੋਲੀਆਂ। 2:30 ਵਜੇ ਦੇ ਕਰੀਬ ਮੇਰੇ ਡੈਡੀ ਜੀ ਨੇ ਮੈਨੂੰ ਇਹ ਉਠਾਇਆ। ਉਹ ਪਸ਼ੂਆਂ ਵੱਲ ਧਿਆਨ ਮਾਰਨ ਗਏ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਬੈਕ ਸਾਈਡ ਤੋਂ ਹਵੇਲੀ ਵੱਲੋਂ ਬਾਹਰੋਂ ਕੁੰਡਾ ਤੂੰ ਲਾਇਆ? ਮੈਂ ਕਿਹਾ, ਨਹੀਂ, ਮੈਂ ਅੰਦਰੋਂ ਕੁੰਡਾ ਲਾਇਆ। ਫਿਰ ਮੈਂ ਅੰਦਰ ਉੱਠ ਕੇ ਆਇਆ, ਆ ਕੇ ਮੈਂ ਆਪਣੇ ਬੈਟਰੀ ਲਈ ਆ, ਬੈਟਰੀ ਲੈ ਕੇ ਮੈਂ ਮਗਰ ਜਾ ਕੇ ਦੇਖਣ ਗਿਆ ਤੇ ਕੁੰਡਾ ਹਵੇਲੀ ਦੇ ਬਾਹਰੋਂ ਲੱਗਾ ਸੀਗਾ। ਵੀ ਉੱਥੇ ਮੈਂ ਬੈਟਰੀ ਜਗਾ ਕੇ ਚਾਰ ਚੁਫੇਰਾ ਦੇਖਿਆ ਤੇ ਸਾਡੀ ਗਰਿੱਲ ਟੁੱਟੀ। ਉਹ ਤੋਂ ਬਾਅਦ ਅਸੀਂ ਅੰਦਰ ਆਏ, ਅੰਦਰ ਆ ਕੇ ਦੇਖਿਆ ਅਲਮਾਰੀਆਂ ਦੇ ਲੌਕ ਟੁੱਟੇ, ਜਿਹਦੇ ਵਿੱਚੋਂ ਸਾਡਾ ਸੋਨਾ ਅਤੇ 2 ਲੱਖ ਰੁਪਈਆ ਤੇ ਚਾਰ ਘੜੀਆਂ ਸੀਗੀਆਂ ਬਾਹਰਲੀਆਂ ਤੇ ਇੱਕ ਪੁਰਾਣਾ ਮੋਬਾਈਲ ਲੈ ਗਏ। ਉਹ ਤੋਂ ਬਾਅਦ ਮੈਂ ਹੀ ਸਾਰੇ ਆਪਣੇ ਪਰਿਵਾਰ ਨੂੰ ਉਠਾਇਆ ਅੰਦਰੋਂ, ਉਠਾ ਕੇ ਅਸੀਂ ਕਿਹਾ ਵੀ ਸਾਡੇ ਘਰ ਚੋਰੀ ਹੋ ਗਈ। ਸਾਰਿਆਂ ਅਸੀਂ ਪਰਿਵਾਰ ਨੂੰ ਦਿਖਾਇਆ ਵੀ।
ਤੁਹਾਨੂੰ ਕਿਸੇ ਕਿਸਮ ਦਾ ਖੜਾਕ ਸੁਣਾਈ ਦਿੱਤਾ ਜਦੋਂ ਇਹ ਵਾਰਦਾਤ ਹੋਈ ਚੋਰੀ ਦੀ?
ਨਹੀਂ ਭਾਜੀ, ਸਾਨੂੰ ਕਿਸੇ ਕਿਸਮ ਦਾ ਖੜਾਕ ਨਹੀਂ ਦਿੱਤਾ, ਸੁਣਾਈ ਨਹੀਂ ਦਿੱਤਾ। ਤੇ ਮਗਰ ਡੈਡੀ ਹੁਣੀ ਹਵੇਲੀ ਗਏ ਆ, ਉੱਥੇ ਜਾ ਕੇ ਇਹਨਾਂ ਨੇ ਕਿਹਾ ਵੀ ਅਸੀਂ ਇੱਕ ਵਾਰੀ ਪਸ਼ੂਆਂ ਵੱਲ ਧਿਆਨ ਮਾਰੀਏ ਤੇ ਮੱਝ ਨਵੀਂ ਲਿਆਂਦੀ ਸੀ ਕਿ ਕੋਈ ਸਿੰਗ ਸੁੰਗ ਨਾ ਫਸਾਇਆ ਹੋਵੇ। ਤੇ ਉਹ ਤੋਂ ਬਾਅਦ ਆ ਕੇ ਇਹਨਾਂ ਨੇ ਮੈਨੂੰ ਉਠਾਇਆ, ਉਠਾ ਕੇ ਫਿਰ ਮੈਂ ਨਾਲ ਇਹਨਾਂ ਦੇ ਗਿਆ, ਬੈਟਰੀ ਲਿਆ ਕੇ ਲਾਈਟ ਕਰਕੇ ਸਾਰਾ ਕੁਝ ਦੇਖਿਆ ਤੇ ਵਾਰਦਾਤ ਜਿਹੜੀ ਸੀ ਇਹ ਹੋ ਚੁੱਕੀ ਸੀ ਉਸ ਟਾਈਮ।
ਓਕੇ। ਕਿੰਨੇ ਕੁ ਤੋਲੇ ਗਹਿਣੇ ਸੀ?
ਸਰ, 6 ਕੁ ਤੋਲੇ ਦੇ ਕਰੀਬ ਸੋਨਾ ਸੀ ਤੇ 2 ਲੱਖ ਨਗਦੀ ਸੀ, ਚਾਰ ਘੜੀਆਂ ਮੇਰੀਆਂ ਬਾਹਰਲੀਆਂ ਸੀਗੀਆਂ ਤੇ ਇੱਕ ਪੁਰਾਣਾ ਮੋਬਾਈਲ ਸੀ ਜਿਹੜਾ ਬਗੈਰ ਸਿਮ ਤੋਂ।